Hello everyone, welcome to you my YouTube channel. B A fifth semester, History of the World, the fourth chapter ਅੱਜ ਆਪਾਂ ਕਰਾਂਗੇ ਵਿਆਨਾ ਕਾਂਗਰਸ ਅਤੇ ਇਸ ਦਾ ਮਹੱਤਵ। ਵਿਆਨਾ ਕਾਂਗਰਸ ਦੇ ਸਮਝੌਤੇ ਦੇ ਬਾਰੇ ਤੁਸੀਂ ਕੀ ਜਾਣਦੇ ਹੋ? ਵਿਆਨਾ ਕਾਂਗਰਸ ਦੇ ਉਦੇਸ਼ ਅਤੇ ਸਿਧਾਂਤਾਂ ਦੇ ਬਾਰੇ, ਠੀਕ ਹੈ, ਅਤੇ ਇਸ ਦੇ ਫੈਸਲਿਆਂ ਦੇ ਬਾਰੇ, ਕੀ ਫੈਸਲੇ ਲੈਤੇ, ਕੀ ਸਮਝੌਤਾ ਹੋਇਆ, ਠੀਕ ਹੈ। ਇਹਦਾ ਆਪਾਂ ਅੱਜ ਲੌਂਗ ਕੁਐਸਚਨ ਜਿਹੜਾ ਉਹ ਕਰਾਂਗੇ। ਸਤਾਰਾਂ ਸੌ ਬਾਨਵੇਂ ਈਸਵੀ ਤੋਂ ਅਠਾਰਾਂ ਸੌ ਚੌਦਾਂ ਈਸਵੀ ਤੱਕ ਯੂਰਪ ਮਹਾਂਦੀਪ ਸੰਘਰਸ਼ ਦਾ ਅਖਾੜਾ ਬਣਿਆ ਰਿਹਾ। ਇਹਨਾਂ ਬਾਈ ਸਾਲਾਂ ਦੇ ਵਿੱਚੋਂ ਘੱਟ ਤੋਂ ਘੱਟ ਪੰਦਰਾਂ ਸਾਲਾਂ ਤੱਕ ਨਪੋਲੀਅਨ ਦੀ ਸ਼ਕਤੀ ਦਾ ਬੋਲਬਾਲਾ ਰਿਹਾ। ਇਸ ਯੋਧੇ ਨੇ ਯੂਰਪ ਦੇ ਅਨੇਕਾਂ ਰਾਜਵੰਸ਼ਾਂ ਨੂੰ ਆਪਣੇ ਪੈਰਾਂ ਥੱਲੇ ਕੁਚਲ ਦਿੱਤਾ ਅਤੇ ਉਹਨਾਂ ਦੀ ਰਾਜਸੱਤਾ ਖੋਹ ਲਈ। ਸਪੇਨ, ਇਟਲੀ, ਪੁਰਤਗਾਲ ਅਤੇ ਹਾਲੈਂਡ ਆਦਿ ਕਈ ਦੇਸ਼ਾਂ ਤੇ ਨਪੋਲੀਅਨ ਦੇ ਸਕੇ ਸੰਬੰਧੀ ਅਤੇ ਸੈਨਾਪਤੀ ਸ਼ਾਸਨ ਕਰਦੇ ਸਨ। ਇਸ ਲਈ ਇੰਗਲੈਂਡ ਅਤੇ ਯੂਰਪ ਦੇ ਕੁਝ ਦੇਸ਼ਾਂ ਨੇ ਮਿਲ ਕੇ ਉਸ ਨੂੰ ਹਾਰ ਮੰਨਣ ਦੇ ਲਈ ਮਜਬੂਰ ਕਰ ਦਿੱਤਾ। ਪਰੰਤੂ ਉਤਲ ਉਥਲ-ਪੁਥਲ ਦੇ ਇਸ ਲੰਬੇ ਸਮੇਂ ਕਾਲ ਦੇ ਵਿੱਚ ਯੂਰਪ ਦੇ ਵਿੱਚ ਮਾਨਚਿੱਤਰ ਸੀ ਜਿਹੜਾ ਉਹ ਕਾਫੀ ਬਦਲ ਗਿਆ ਅਤੇ ਵੱਖ-ਵੱਖ ਜਿਹੜੀਆਂ ਸਮੱਸਿਆਵਾਂ ਸੀ ਉਹ ਉੱਠ ਖੜੀਆਂ ਹੋਈਆਂ। ਯੂਰਪ ਦੇ ਮਾਨਚਿੱਤਰ ਨੂੰ ਨਵੀਂ ਰੂਪ ਦੇਖਾ ਰੇਫ ਰੇਖਾ ਦੇਣ ਦੇ ਲਈ ਅਤੇ ਸਮੱਸਿਆਵਾਂ ਦੇ ਹੱਲ ਕਰਨ ਹੇਤੂ ਜੇਤੂ ਦੇਸ਼ਾਂ ਨੇ ਆਸਟਰੀਆ ਦੀ ਰਾਜਧਾਨੀ ਵਿਆਨਾ ਵਿੱਚ ਇੱਕ ਸੰਮੇਲਨ ਕੀਤਾ। ਤਾਂ ਇਸ ਨੂੰ ਵਿਆਨਾ ਕਾਂਗਰਸ ਜਿਹੜਾ ਕਿਉਂ ਕਿਹਾ ਜਾਂਦਾ? ਕਿਉਂਕਿ ਆਸਟਰੀਆ ਦੀ ਰਾਜਧਾਨੀ ਵਿਆਨਾ ਸੀ, ਠੀਕ ਹੈ। ਤਾਂ ਵਿਆਨਾ ਕਾਂਗਰਸ ਦਾ ਸਮਝੌਤਾ ਹੋਇਆ ਸੀ, ਇਸ ਕਰਕੇ ਇਸ ਨੂੰ ਵਿਆਨਾ ਕਾਂਗਰਸ ਦਾ ਸਮਝੌਤਾ ਜਿਹੜਾ ਕਿਹਾ ਜਾਂਦਾ। ਜਿਹੜਾ ਇਹ ਸੰਮੇਲਨ ਸੀ ਚੌਦਾਂ ਸਤੰਬਰ ਅਠਾਰਾਂ ਸੌ ਚੌਦਾਂ ਈਸਵੀ ਦੇ ਵਿੱਚ ਆਰੰਭ ਹੋਇਆ ਅਤੇ ਨੌਂ ਜੂਨ ਅਠਾਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਸਮਾਪਤ ਹੋਇਆ। ਇਸ ਸੰਮੇਲਨ ਦੇ ਵਿੱਚ ਯੂਰਪ ਦੇ ਰਾਜਨੀਤੀਵਾਨਾਂ ਨੇ ਵਿਆਨਾ ਦੀ ਸੰਧੀ ਜਾਂ ਵਿਆਨਾ ਸਮਝੌਤਾ ਦੇ ਰੂਪ ਦੇ ਵਿੱਚ ਮਹੱਤਵਪੂਰਨ ਜਿਹੜਾ ਕੰਮ ਪੂਰਾ ਕੀਤਾ। ਯੂਰਪ ਦੇ ਇਤਿਹਾਸ ਦੇ ਵਿੱਚ ਵਿਆਨਾ ਦੀ ਸੰਧੀ ਦਾ ਉਹੀ ਰਾਜਨੀਤਿਕ ਮਹੱਤਵ ਹੈ ਜੋ ਉੱਨੀ ਸੌ ਉੱਨੀ ਦੀ ਵਰਸਾਏ ਦੀ ਸੰਧੀ ਦਾ ਹੈ, ਠੀਕ ਹੈ। ਜਿਹੜਾ ਯੂਰਪ ਦਾ ਇਤਿਹਾਸ ਹੈ ਉਸ ਦੇ ਵਿੱਚ ਵਿਆਨਾ ਦੀ ਸੰਧੀ ਦਾ ਉਹੀ ਰਾਜਨੀਤਿਕ ਮਹੱਤਵ ਹੈ ਜੋ ਉੱਨੀ ਸੌ ਉੱਨੀ ਦੀ ਵਰਸਾਏ ਦੀ ਸੰਧੀ ਦਾ ਹੈ। ਵਿਆਨਾ ਸੰਮੇਲਨ ਜਾਂ ਕਾਂਗਰਸ ਦਾ ਵਿਸਥਾਰਪੂਰਵਕ ਵਰਣਨ ਆ ਜਿਹੜਾ ਉਹ ਅੱਗੇ ਲਿਖੇ ਅਨੁਸਾਰ ਹੈ। ਤਾਂ ਵਿਆਨਾ ਕਾਂਗਰਸ ਦਾ ਆਰੰਭ, ਬਿਗਨਿੰਗ ਆਫ ਵਿਆਨਾ ਕਾਂਗਰਸ, ਸ਼ੁਰੂਆਤ ਕਿਵੇਂ ਹੋਈ, ਠੀਕ ਹੈ, ਵਿਆਨਾ ਕਾਂਗਰਸ ਦੀ। ਵਿਆਨਾ ਕਾਂਗਰਸ ਦਾ ਜਿਹੜਾ ਇਜਲਾਸ ਸੀ ਚੌਦਾਂ ਸਤੰਬਰ ਅਠਾਰਾਂ ਸੌ ਚੌਦਾਂ ਈਸਵੀ ਦੇ ਵਿੱਚ ਸ਼ੁਰੂ ਹੋਇਆ। ਇਹ ਸੰਮੇਲਨ ਨੌਂ ਜੂਨ ਅਠਾਰਾਂ ਸੌ ਪੰਦਰਾਂ ਈਸਵੀ ਤੱਕ ਚੱਲਿਆ। ਵਿਆਨਾ ਕਾਂਗਰਸ ਇੱਕ ਸ਼ਾਨਦਾਰ ਸੰਮੇਲਨ ਸੀ। ਯੂਰਪ ਦੇ ਵਿੱਚ ਅਜਿਹਾ ਵਿਸ਼ਾਲ ਤੇ ਸ਼ਾਨਦਾਰ ਸੰਮੇਲਨ ਇਸ ਤੋਂ ਪਹਿਲਾਂ ਕਦੇ ਨਹੀਂ ਹੋਇਆ। ਇਸ ਦੇ ਵਿੱਚ ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਨੱਬੇ ਰਾਜਾ ਅਤੇ ਤਰੇਹਠ ਪ੍ਰਤੀਨਿਧੀ ਸ਼ਾਮਲ ਹੋਏ ਸਨ। ਉਹਨਾਂ ਦੇ ਇਲਾਵਾ ਅਨੇਕਾਂ ਪੱਤਰਕਾਰ, ਵਿਗਿਆਨਿਕ, ਅਧਿਆਪਕ ਅਤੇ ਸੈਨਾਪਤੀ ਆਦਿ ਵੀ ਸ਼ਾਮਲ ਹੋਏ ਸਨ। ਤੇ ਆਸਟਰੀਆ ਦੀ ਜਿਹੜੀ ਸਰਕਾਰ ਸੀ, ਠੀਕ ਹੈ, ਇਹਨਾਂ ਮਹਾਨ ਲੋਕਾਂ ਦੇ ਠਹਿਰਨ, ਖਾਣ ਪੀਣ ਅਤੇ ਮਨੋਰੰਜਨ ਦਾ ਉਚਿਤ ਪ੍ਰਬੰਧ ਕੀਤਾ ਸੀ ਆਸਟਰੀਆ ਦੀ ਸਰਕਾਰ ਨੇ। ਅਨੁਮਾਨ ਹੈ ਕਿ ਇਸ ਸੰਮੇਲਨ ਦੇ ਉੱਤੇ ਆਸਟਰੀਆ ਦੇ ਅੱਠ ਲੱਖ ਪੌਂਡ ਖਰਚ ਹੋਏ। ਸੰਮੇਲਨ ਦੇ ਦਿਨਾਂ ਦੇ ਵਿੱਚ ਆਸਟਰੀਆ ਦੀ ਰਾਜਧਾਨੀ ਦੇ ਵਿਆਨਾ ਦੇ ਵਿੱਚ ਬੜੀ ਚਹਿਲ ਪਹਿਲ ਰਹੀ ਅਤੇ ਮਨੋਰੰਜਨ ਦੇ ਕਈ ਕਾਰਜਕ੍ਰਮ ਵੀ ਚੱਲਦੇ ਰਹੇ। ਵੈਸੇ ਤਾਂ ਇਸ ਸੰਮੇਲਨ ਦੇ ਵਿੱਚ ਟਰਕੀ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਪ੍ਰਤੀਨਿਧੀ ਸ਼ਾਮਲ ਹੋਏ ਸਨ, ਪਰੰਤੂ ਕਾਂਗਰਸ ਦੇ ਸਾਰੇ ਮਹੱਤਵਪੂਰਨ ਜਿਹੜੇ ਫੈਸਲੇ ਸੀ, ਉਹ ਚਾਰ ਮਹਾਨ ਸ਼ਕਤੀਆਂ ਦੇ ਪ੍ਰਤੀਨਿਧੀਆਂ ਨੇ ਹੀ ਕੀਤੇ। ਤਾਂ ਕੌਣ ਸੀ ਉਹ ਲੋਕ? ਆਸਟਰੀਆ ਦਾ ਚਾਂਸਲਰ ਸੀ ਅਤੇ ਵਿਦੇਸ਼ ਮੰਤਰੀ ਮੈਟਰਨਿਖ, ਇੰਗਲੈਂਡ ਦਾ ਵਿਦੇਸ਼ ਮੰਤਰੀ ਕੈਸਲਰੇ, ਪ੍ਰਸ਼ੀਆ ਦਾ ਸ਼ਾਸਕ ਫਰੈਡਰਿਕ ਵਿਲੀਅਮ ਤੀਜਾ ਅਤੇ ਰੂਸ ਦਾ ਸ਼ਾਸਕ ਅਲੈਗਜ਼ੈਂਡਰ ਪਹਿਲਾ ਅਤੇ ਫਰਾਂਸ ਦੇ ਰਾਜਨੀਤੀਵਾਨ ਤਾਲੇਰਾਂ ਨੇ ਇਸ ਸੰਮੇਲਨ ਦੇ ਵਿੱਚ ਵਿਸ਼ੇਸ਼ ਭੂਮਿਕਾ ਨਿਭਾਈ। ਉਸਨੇ ਆਪਣੀ ਰਾਜਨੀਤਿਕ ਯੋਗਤਾ ਦੇ ਬਲ ਤੇ ਕਾਂਗਰਸ ਦੇ ਕਾਫੀ ਫੈਸਲਿਆਂ ਨੂੰ ਪ੍ਰਭਾਵਿਤ ਕੀਤਾ। ਵਿਆਨਾ ਕਾਂਗਰਸ ਦੀਆਂ ਸਮੱਸਿਆਵਾਂ, ਪ੍ਰੋਬਲਮਸ ਆਫ ਵਿਆਨਾ ਕਾਂਗਰਸ। ਤਾਂ ਕੀ ਕੀ ਸਮੱਸਿਆਵਾਂ ਸੀ ਵਿਆਨਾ ਕਾਂਗਰਸ ਦੀਆਂ? ਵਿਆਨਾ ਕਾਂਗਰਸ ਦੇ ਸਾਹਮਣੇ ਨਿਸ਼ਚੇ ਹੀ ਕੁਝ ਗੰਭੀਰ ਸਮੱਸਿਆਵਾਂ ਸਨ, ਜਿਨ੍ਹਾਂ ਦਾ ਉਸਨੇ ਹੱਲ ਕਰਨਾ ਸੀ। ਇਹਨਾਂ ਸਮੱਸਿਆਵਾਂ ਦਾ ਵਰਣਨ ਅੱਗੇ ਲਿਖੇ ਅਨੁਸਾਰ ਹੈ। ਨਪੋਲੀਅਨ ਨੇ ਆਪਣੇ ਯੁੱਧਾਂ ਦੇ ਦੌਰਾਨ ਯੂਰਪ ਦੇ ਮਾਨਚਿੱਤਰ ਨੂੰ ਕਾਫੀ ਬਦਲ ਦਿੱਤਾ ਸੀ। ਉਸਨੇ ਦਰਜਨਾਂ ਛੋਟੇ ਵੱਡੇ ਯੂਰਪੀ ਰਾਜਾਂ ਨੂੰ ਜਾਂ ਤਾਂ ਫਰਾਂਸੀਸੀ ਸਾਮਰਾਜ ਦੇ ਵਿੱਚ ਸ਼ਾਮਲ ਕਰ ਲਿਆ ਸੀ ਜਾਂ ਉਹਨਾਂ ਨੂੰ ਫਰਾਂਸ ਦੇ ਅਧੀਨ ਰਾਜਾਂ ਦਾ ਰੂਪ ਦੇ ਦਿੱਤਾ ਸੀ। ਵਿਆਨਾ ਕਾਂਗਰਸ ਦੇ ਸਾਹਮਣੇ ਹੁਣ ਸਮੱਸਿਆ ਇਹ ਸੀ ਕਿ ਨਪੋਲੀਅਨ ਦੇ ਸਾਮਰਾਜ ਦੇ ਨਸ਼ਟ ਹੋਣ ਤੇ ਯੂਰਪ ਦਾ ਦੁਬਾਰਾ ਨਿਰਮਾਣ ਕਿਸ ਤਰ੍ਹਾਂ ਕੀਤਾ ਜਾਵੇ। ਨੰਬਰ ਦੋ, ਕਾਂਗਰਸ ਦੇ ਸਾਹਮਣੇ ਜਿਹੜੀ ਦੂਸਰੀ ਸਮੱਸਿਆ, ਉਹ ਮਹਾਂਦੀਪ ਦੇ ਵਿੱਚ ਸ਼ਾਂਤੀ ਸਥਾਪਿਤ ਕਰਨਾ ਸੀ ਅਤੇ ਉਸ ਨੂੰ ਬਣਾਏ ਰੱਖਣ ਦੀ ਸੀ। ਇਸ ਸਬੰਧ ਦੇ ਵਿੱਚ ਉਸਨੇ ਅਜਿਹੇ ਕਦਮ ਚੁੱਕਣੇ ਸਨ ਕਿ ਫਰਾਂਸ ਫਿਰ ਤੋਂ ਯੂਰਪ ਦੀ ਸ਼ਾਂਤੀ ਨੂੰ ਭੰਗ ਨਾ ਕਰ ਸਕੇ। ਨੰਬਰ ਤਿੰਨ, ਬਿਨਾਂ ਸ਼ੱਕ ਅਠਾਰਾਂ ਸੌ ਪੰਦਰਾਂ ਈਸਵੀ ਤੱਕ ਫਰਾਂਸ ਦੀ ਰਾਜ ਕ੍ਰਾਂਤੀ ਸਮਾਪਤ ਹੋ ਚੁੱਕੀ ਸੀ। ਨਪੋਲੀਅਨ ਦਾ ਜਿਹੜਾ ਰਾਜ ਸੀ, ਖਤਮ ਹੋ ਚੁੱਕਾ ਸੀ ਤੇ ਨਪੋਲੀਅਨ ਦਾ ਪਤਨ ਹੋ ਚੁੱਕਾ ਸੀ, ਠੀਕ ਹੈ। ਪਰੰਤੂ ਸਮਾਨਤਾ, ਸੁਤੰਤਰਤਾ ਅਤੇ ਭਾਈਚਾਰੇ ਦੇ ਸਿਧਾਂਤਾਂ ਦਾ ਪ੍ਰਚਾਰ ਹੋਣ ਦੇ ਨਾਲ ਇਟਲੀ, ਜਰਮਨੀ, ਸਪੇਨ ਅਤੇ ਆਸਟਰੀਆ ਆਦਿ ਸਾਰੇ ਦੇਸ਼ਾਂ ਦੇ ਨਾਗਰਿਕ ਲੋਕਤੰਤਰੀ ਸ਼ਾਸਨ ਵਿਵਸਥਾ ਦੇ ਲਈ ਉਤਾਵਲੇ ਸਨ। ਪਰੰਤੂ ਵਿਆਨਾ ਕਾਂਗਰਸ ਦੇ ਪ੍ਰਤੀਨਿਧੀ ਦੁਬਾਰਾ ਨਿਰੰਕੁਸ਼ ਸ਼ਾਸਨ ਦਾ ਬੋਲਬਾਲਾ ਚਾਹੁੰਦੇ ਸਨ। ਜਿਹੜੇ ਵਿਆਨਾ ਕਾਂਗਰਸ ਦੇ ਪ੍ਰਤੀਨਿਧੀ ਸੀ, ਉਹ ਕੀ ਚਾਹੁੰਦੇ ਸੀ? ਵੀ ਜਿਹੜਾ ਸ਼ਾਸਨ ਆ, ਉਹ ਨਿਰੰਕੁਸ਼ ਹੋਵੇ, ਠੀਕ ਹੈ। ਇਸ ਲਈ ਪ੍ਰਤੀਨਿਧੀਆਂ ਦੀ ਇੱਕ ਹੋਰ ਸਮੱਸਿਆ ਇਹ ਸੀ ਕਿ ਇਹਨਾਂ ਪ੍ਰਵਿਰਤੀਆਂ ਤੇ ਕਿਸ ਤਰ੍ਹਾਂ ਕਾਬੂ ਪਾਇਆ ਜਾਵੇ। ਠੀਕ ਹੈ। ਫੋਰਥ, ਫਰਾਂਸ ਦੀ ਰਾਜ ਕ੍ਰਾਂਤੀ ਦੇ ਦੌਰਾਨ ਕੈਥੋਲਿਕ ਚਰਚ ਨੂੰ ਭਾਰੀ ਸੱਟ ਪਹੁੰਚੀ ਸੀ। ਨਪੋਲੀਅਨ ਨੇ ਤਾਂ ਚਰਚ ਨੂੰ ਇੱਕ ਸਧਾਰਨ ਸੰਸਥਾ ਬਣਾ ਦਿੱਤਾ ਸੀ। ਧਾਰਮਿਕ ਅਦਾਲਤਾਂ ਵੀ ਬੰਦ ਕਰ ਦਿੱਤੀਆਂ ਗਈਆਂ ਸਨ। ਸਾਰਾਂਸ਼ ਇਹ ਹੈ ਕਿ ਚਰਚ ਇੱਕ ਤਰ੍ਹਾਂ ਦੇ ਨਾਲ ਰਾਜ ਦੇ ਅਧੀਨ ਹੋ ਗਿਆ ਸੀ। ਕਿਉਂਕਿ ਕਾਂਗਰਸ ਦੇ ਪ੍ਰਤੀਨਿਧੀ ਯੂਰਪ ਦੇ ਵਿੱਚ ਫਿਰ ਤੋਂ ਨਿਰੰਕੁਸ਼ ਸ਼ਾਸਨ ਦੀ ਵਿਵਸਥਾ ਕਰਨਾ ਚਾਹੁੰਦੇ ਸੀ, ਇਸ ਲਈ ਉਸ ਦੇ ਸਮਰਥਕ ਕੈਥੋਲਿਕ ਚਰਚ ਦੀ ਸ਼ਕਤੀ ਨੂੰ ਦੁਬਾਰਾ ਸਥਾਪਿਤ ਕਰਨਾ ਵੀ ਜ਼ਰੂਰੀ ਸੀ। ਉਦੇਸ਼ ਕੀ ਸੀ ਕਿ ਮੋਟਿਵਸ? ਵਿਆਨਾ ਕਾਂਗਰਸ ਦੇ ਉਦੇਸ਼ਾਂ ਦਾ ਵਰਣਨ ਇਸ ਤਰ੍ਹਾਂ ਹੈ। ਤਾਂ ਵਿਆਨਾ ਕਾਂਗਰਸ ਦਾ ਜਿਹੜਾ ਪਹਿਲਾ ਮੁੱਖ ਉਦੇਸ਼ ਸੀਗਾ, ਯੂਰਪ ਦੇ ਵਿੱਚ ਸ਼ਾਂਤੀ ਸਥਾਪਿਤ ਕਰਨਾ ਸੀ। ਨੰਬਰ ਦੋ, ਯੂਰਪੀ ਮਹਾਂਦੀਪ ਦੀ ਸ਼ਾਂਤੀ ਨੂੰ ਭੰਗ ਹੋਣ ਤੋਂ ਬਚਾਉਣ ਦੇ ਲਈ ਫਰਾਂਸ ਦੇ ਇਰਦ-ਗਿਰਦ ਸ਼ਕਤੀਸ਼ਾਲੀ ਰਾਜਾਂ ਦੀ ਸਥਾਪਨਾ ਕਰਨਾ। ਵਿਆਨਾ ਕਾਂਗਰਸ ਦਾ ਤੀਜਾ ਉਦੇਸ਼ ਸੁਤੰਤਰਤਾ, ਸਮਾਨਤਾ ਅਤੇ ਭਾਈਬੰਦੀ ਆਦਿ ਕ੍ਰਾਂਤੀਕਾਰੀ ਸਿਧਾਂਤਾਂ ਦੇ ਪ੍ਰਭਾਵਾਂ ਤੋਂ ਯੂਰਪੀ ਮਹਾਂਦੀਪ ਨੂੰ ਸੁਰੱਖਿਅਤ ਰੱਖਣਾ ਸੀ। ਨੰਬਰ ਚਾਰ, ਜਿਨ੍ਹਾਂ ਦੇਸ਼ਾਂ ਨੇ ਨਪੋਲੀਅਨ ਦਾ ਸਾਥ ਦਿੱਤਾ ਸੀ, ਉਹਨਾਂ ਦੇਸ਼ਾਂ ਦੇ ਵਿਰੁੱਧ ਉਚਿਤ ਕਾਰਵਾਈ ਕਰਕੇ ਉਹਨਾਂ ਨੂੰ ਦੰਡ ਦੇਣਾ ਸੀ। ਤਾਂ ਸਿਧਾਂਤ ਕੀ ਸੀਗੇ? ਠੀਕ ਹੈ, ਗਾਈਡਿੰਗ ਪ੍ਰਿੰਸੀਪਲਸ। ਵਿਆਨਾ ਕਾਂਗਰਸ ਨੇ ਜਿਨ੍ਹਾਂ ਸਮੱਸਿਆਵਾਂ ਨੂੰ ਹੱਲ ਕਰਨਾ ਸੀ, ਉਹ ਬਹੁਤ ਮੁਸ਼ਕਿਲ ਸਨ। ਉਹਨਾਂ ਨੂੰ ਆਸਾਨੀ ਦੇ ਨਾਲ ਹੱਲ ਨਹੀਂ ਕੀਤਾ ਜਾ ਸਕਦਾ ਸੀ, ਵਿਸ਼ੇਸ਼ ਤੌਰ ਤੇ ਇਸ ਲਈ ਕਿ ਕਾਂਗਰਸ ਦੇ ਜਿਹੜੇ ਸਾਰੇ ਪ੍ਰਤੀਨਿਧੀ ਸੀ, ਸਵਾਰਥੀ ਸਨ। ਉਹ ਆਪਣੇ ਰਾਸ਼ਟਰੀ ਹਿੱਤਾਂ ਨੂੰ ਸੁਰੱਖਿਅਤ ਰੱਖਣਾ ਆਪਣਾ ਪਹਿਲਾ ਉਦੇਸ਼ ਮੰਨਦੇ ਸਨ। ਇੰਗਲੈਂਡ ਦੇ ਵਿਦੇਸ਼ ਮੰਤਰੀ ਕੈਸਲਰੇ ਦੀ ਦਿਲੀ ਇੱਛਾ ਸੀ ਕਿ ਯੂਰਪੀਅਨ ਰਾਜਨੀਤੀਵਾਨ ਅਜਿਹੀ ਸੰਧੀ ਕਰਨ ਜਿਸ ਨਾਲ ਇੰਗਲੈਂਡ ਦੇ ਵਪਾਰਕ ਹਿੱਤ ਦੀ ਜਿਹੜੀ ਸੁਰੱਖਿਅਤ ਵਪਾਰਕ ਹਿੱਤ ਸੁਰੱਖਿਅਤ ਰਹਿਣ। ਇਸ ਦੇ ਇਲਾਵਾ ਇੰਗਲੈਂਡ ਨੇ ਜੋ ਪ੍ਰਦੇਸ਼ ਫਰਾਂਸ ਅਤੇ ਉਸਦੇ ਮਿੱਤਰ ਦੇਸ਼ਾਂ ਤੋਂ ਜਿੱਤੇ ਸਨ, ਇੰਗਲੈਂਡ ਦੇ ਕੋਲ ਹੀ ਰਹਿਣ। ਆਸਟਰੀਆ ਦਾ ਵਿਦੇਸ਼ ਮੰਤਰੀ ਮੈਟਰਨਿਖ ਨਾ ਕੇਵਲ ਇਟਲੀ ਅਤੇ ਜਰਮਨੀ ਤੇ ਆਸਟਰੀਆ ਦੇ ਪ੍ਰਭਾਵ ਨੂੰ ਹੀ ਬਣਾਏ ਰੱਖਣਾ ਚਾਹੁੰਦਾ ਸੀ, ਬਲਕਿ ਆਸਟਰੀਅਨ ਸਾਮਰਾਜ ਦਾ ਵਿਸਥਾਰ ਕਰਨ ਦੀ ਵੀ ਆਸ ਰੱਖਦਾ ਸੀ। ਇਸੇ ਤਰ੍ਹਾਂ ਰੂਸ ਦਾ ਜ਼ਾਰ ਪੋਲੈਂਡ ਤੇ ਅੱਖਾਂ ਲਗਾਈ ਬੈਠਾ ਸੀ, ਜਦ ਕਿ ਪ੍ਰਸ਼ੀਆ ਦਾ ਰਾਜ ਸੈਕਸਨੀ ਤੇ ਅਧਿਕਾਰ ਜਮਾਉਣ ਦਾ ਇੱਛੁਕ ਸੀ। ਠੀਕ ਹੈ। ਅਜਿਹੀਆਂ ਪ੍ਰਸਥਿਤੀਆਂ ਦੇ ਵਿੱਚ ਇਹ ਤੈਅ ਹੋਇਆ ਕਿ ਕਾਂਗਰਸ ਨੂੰ ਨਿਸ਼ਚਿਤ ਫੈਸਲਿਆਂ ਤੇ ਪਹੁੰਚਣ ਦੇ ਲਈ ਕੁਝ ਮਾਰਗਦਰਸ਼ਕ ਸਿਧਾਂਤਾਂ ਨੂੰ ਅਪਣਾਉਣਾ ਚਾਹੀਦਾ ਹੈ। ਇਸ ਲਈ ਵਿਆਨਾ ਕਾਂਗਰਸ ਦੇ ਵਿੱਚ ਅੱਗੇ ਤਿੰਨ ਸਿਧਾਂਤ ਸੀ ਜਿਹੜੇ ਉਹ ਅਪਣਾਏ ਗਏ। ਨੰਬਰ ਇੱਕ ਤੇ ਹੈਗਾ ਉਚਿਤ ਅਧਿਕਾਰ ਦਾ ਸਿਧਾਂਤ, ਪ੍ਰਿੰਸੀਪਲ ਆਫ ਲੈਜਿਟੀਮੇਸੀ। ਠੀਕ ਹੈ। ਕਾਂਗਰਸ ਦੇ ਸਾਰੇ ਮੈਂਬਰ ਇਸ ਗੱਲ ਤੇ ਸਹਿਮਤ ਹੋਏ ਕਿ ਯੂਰਪ ਦੀਆਂ ਰਾਜਗੱਦੀਆਂ ਤੇ ਦੁਬਾਰਾ ਉਹਨਾਂ ਰਾਜਵੰਸ਼ਾਂ ਦਾ ਸ਼ਾਸਨ ਸਥਾਪਿਤ ਕੀਤਾ ਜਾਵੇ ਜੋ ਸਤਾਰਾਂ ਸੌ ਉਨਾਨਵੇਂ ਈਸਵੀ ਦੇ ਵਿੱਚ ਸ਼ਾਸਨ ਕਰਦੇ ਸਨ। ਇਹ ਵਿਸ਼ਵਾਸ ਸੀ ਕਿ ਅਜਿਹੀ ਵਿਵਸਥਾ ਤੇ ਹੋਣ ਤੇ ਮਹਾਂਦੀਪ ਦੇ ਵਿੱਚ ਰਾਜਨੀਤਿਕ ਸਥਿਰਤਾ ਆ ਜਾਵੇਗੀ। ਫਰਾਂਸ ਦੀ ਰਾਜ ਕ੍ਰਾਂਤੀ ਦੇ ਕਾਰਨ ਰਾਜਾ ਦੇ ਦੈਵੀ ਅਧਿਕਾਰ ਦਾ ਮਹੱਤਵ ਸਮਾਪਤ ਹੋ ਚੁੱਕਾ ਸੀ। ਇਸ ਲਈ ਵੀ ਉਚਿਤ ਅਧਿਕਾਰ ਦੇ ਸਿਧਾਂਤ ਨੂੰ ਖੁਸ਼ੀ ਸਹਿਤ ਅਪਣਾਇਆ ਗਿਆ। ਤਦ ਬਾਅਦ ਦੇ ਵਿੱਚ ਇਸ ਸਿਧਾਂਤ ਦੇ ਅਨੁਸਾਰ ਫਰਾਂਸ, ਸਪੇਨ, ਨੇਪਲਸ ਦੀਆਂ ਰਾਜਗੱਦੀਆਂ ਉੱਤੇ ਬੂਰਬੋ ਵੰਸ਼ ਦੇ ਸ਼ਾਸਕ ਬੈਠੇ। ਸਾਰਡੀਨੀਆ ਦੇ ਵਿੱਚ ਸਵਾਏ ਰਾਜਵੰਸ਼ ਦਾ ਅਧਿਕਾਰ ਪੱਕਾ ਹੋਇਆ ਅਤੇ ਸੈਕਸਨੀ ਦੇ ਵਿੱਚ ਸਥਾਨਕ ਰਾਜਵੰਸ਼ ਨੂੰ ਸ਼ਾਸਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਸੇ ਤਰ੍ਹਾਂ ਮੱਧ ਯੂਰਪ ਦੇ ਕਈ ਰਾਜਾਂ ਦੇ ਵਿੱਚ ਹੈਪਸਬਰਗ ਵੰਸ਼ ਦੇ ਰਾਜਕੁਮਾਰ ਸ਼ਾਸਨ ਕਰਨ ਲੱਗੇ। ਪਰੰਤੂ ਯਾਦ ਰਹੇ ਕਿ ਫੈਸਲਾ ਕਰਨ ਵਾਲਿਆਂ ਨੇ ਜਰਮਨੀ ਅਤੇ ਇਟਲੀ ਦੇ ਕਈ ਰਾਜਾਂ, ਪੋਲੈਂਡ ਅਤੇ ਡੈਨਮਾਰਕ ਆਦਿ ਦੇ ਸੰਬੰਧ ਦੇ ਵਿੱਚ ਇਸ ਸਿਧਾਂਤ ਨੂੰ ਨਾ ਅਪਣਾਇਆ। ਨੰਬਰ ਸੈਕਿੰਡ ਤੇ ਹੈਗਾ ਜੇਤੂ ਦੇਸ਼ਾਂ ਨੂੰ ਇਨਾਮ, ਠੀਕ ਆ, Rewards were given to victors. England, Austria, Prussia ਅਤੇ ਰੂਸ ਆਦਿ ਦੇਸ਼ਾਂ ਨੇ ਨਪੋਲੀਅਨ ਨੂੰ ਹਰਾਉਣ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਸਿੱਟੇ ਵਜੋਂ ਉਹਨਾਂ ਨੇ ਜਨ ਅਤੇ ਧਨ ਦੇ ਰੂਪ ਦੇ ਵਿੱਚ ਭਾਰੀ ਬਲੀਦਾਨ ਦਿੱਤੇ। ਅਜਿਹੇ ਦੇਸ਼ ਸੀ ਜਿਹੜੇ ਆਪਣੀਆਂ ਸੇਵਾਵਾਂ ਦੇ ਬਦਲੇ ਦੇ ਵਿੱਚ ਇਨਾਮ ਦੀ ਇੱਛਾ ਰੱਖਦੇ ਸਨ। ਉਹਨਾਂ ਦੀ ਇਹ ਵੀ ਇੱਛਾ ਸੀ ਕਿ ਅਜਿਹੇ ਦੇਸ਼ਾਂ ਨੂੰ ਜੋ ਨਪੋਲੀਅਨ ਦੇ ਨਾਲ ਮਿਲ ਕੇ ਉਹਨਾਂ ਦੇ ਵਿਰੁੱਧ ਲੜੇ ਸਨ, ਦੰਡ ਦਿੱਤੇ ਜਾਣ। ਇਸ ਸਿਧਾਂਤ ਦਾ ਪਾਲਨ ਕਰਦੇ ਹੋਏ ਪ੍ਰਸ਼ਾ ਨੂੰ ਰਾਈਨਲੈਂਡ ਦੇ ਪ੍ਰਾਂਤ ਅਤੇ ਸੈਕਸਨੀ ਦਾ ਕਾਫੀ ਵੱਡਾ ਹਿੱਸਾ ਦਿੱਤਾ ਗਿਆ। ਉਸ ਨੂੰ ਪੋਲੈਂਡ ਦੇ ਛੋਟੇ ਜਿਹੇ ਸੰਵਿਧਾਨਿਕ ਰਾਜ ਦੀ ਦੇਖਭਾਲ ਵੀ ਸੌਂਪੀ ਗਈ। ਆਸਟਰੀਆ ਨੂੰ ਉੱਤਰੀ ਇਟਲੀ ਵਿੱਚ ਲੁੰਬਾਰਡੀ ਅਤੇ ਵੈਨੇਸ਼ੀਆ ਦਾ ਸ਼ਾਸਨ ਅਧਿਕਾਰ ਮਿਲਿਆ। ਇੰਗਲੈਂਡ ਦੇ ਕੋਲ ਉਸ ਦੇ ਜਿੱਤੇ ਹੋਏ ਕਾਫੀ ਪ੍ਰਦੇਸ਼ ਰਹਿਣ ਦਿੱਤੇ ਗਏ। ਇਸ ਦੇ ਇਲਾਵਾ ਜਿਨ੍ਹਾਂ ਦੇਸ਼ਾਂ ਨੂੰ ਜੇਤੂ ਸ਼ਕਤੀਆਂ ਦੇ ਨਾਲ ਯੁੱਧ ਲੜਨ ਦੇ ਕਾਰਨ ਦੰਡ ਦਿੱਤੇ ਗਏ ਸਨ, ਉਹ ਸਨ ਬੈਲਜੀਅਮ, ਡੈਨਮਾਰਕ, ਪੋਲੈਂਡ, ਲੁੰਬਾਰਡੀ ਅਤੇ ਵੈਨੇਸ਼ੀਆ ਆਦਿ। ਥਰਡ ਤੇ ਹੈਗਾ ਸ਼ਕਤੀ ਸੰਤੁਲਨ ਦਾ ਸਿਧਾਂਤ, Principle of balance of power. ਇਕੱਠੇ ਹੋਏ ਰਾਜਨੀਤੀਵਾਨਾਂ ਦਾ ਇਹ ਵਿਚਾਰ ਸੀ ਕਿ ਨਵੀਂ ਰਾਜ ਵਿਵਸਥਾ ਇਸ ਢੰਗ ਦੇ ਨਾਲ ਕੀਤੀ ਜਾਵੇ ਕਿ ਯੂਰਪ ਦਾ ਕੋਈ ਵੀ ਦੇਸ਼ ਅਗਲੇ ਸਾਲਾਂ ਦੇ ਵਿੱਚ ਇੰਨਾ ਸ਼ਕਤੀਸ਼ਾਲੀ ਨਾ ਹੋ ਸਕੇ ਕਿ ਉਹ ਦੂਸਰੇ ਦੇਸ਼ਾਂ ਦੇ ਲਈ ਖਤਰਾ ਬਣ ਜਾਵੇ। ਸਪਸ਼ਟ ਤੌਰ ਤੇ ਇਸ ਸਿਧਾਂਤ ਦਾ ਮੁੱਖ ਉਦੇਸ਼ ਯੂਰਪ ਦੇ ਵਿੱਚ ਸ਼ਾਂਤੀ ਵਿਵਸਥਾ ਬਣਾਈ ਰੱਖਣਾ ਸੀ। ਜੇਕਰ ਵਿਆਨਾ ਦੀ ਸੰਧੀ ਨੂੰ ਧਿਆਨ ਨਾਲ ਪਰਖਿਆ ਜਾਵੇ ਤਾਂ ਅਸੀਂ ਪਾਵਾਂਗੇ ਕਿ ਸ਼ਕਤੀ ਸੰਤੁਲਨ ਦਾ ਸਿਧਾਂਤ ਸਭ ਤੋਂ ਮਹੱਤਵਪੂਰਨ ਸਿਧਾਂਤ ਸੀ। ਨਿਰਣਾਇਕਾਂ ਨੇ ਸ਼ਕਤੀ ਦੇ ਸੰਤੁਲਨ ਦੇ ਲਈ ਹੀ ਫਰਾਂਸ ਦੀ ਸ਼ਕਤੀ ਨੂੰ ਕਮਜ਼ੋਰ ਨਾ ਹੋਣ ਦਿੱਤਾ ਅਤੇ ਕਈ ਰਾਜਾਂ ਦੇ ਸੰਬੰਧ ਦੇ ਵਿੱਚ ਉਚਿਤ ਅਧਿਕਾਰ ਦੇ ਸਿਧਾਂਤ ਦੀ ਨਿੰਦਿਆ ਕੀਤੀ ਗਈ।
ਇਸ ਦੇ ਇਲਾਵਾ ਸ਼ਕਤੀ ਸੰਤੁਲਨ ਦੇ ਸਿਧਾਂਤ ਵਿੱਚ ਹੀ ਪ੍ਰਸ਼ੀਆ ਦੀ ਸ਼ਕਤੀ ਨੂੰ ਮਜ਼ਬੂਤ ਬਣਾਇਆ ਗਿਆ, ਤਾਂ ਕਿ ਉਹ ਪੂਰਬ ਦੇ ਵਿੱਚ ਰੂਸ ਅਤੇ ਪੱਛਮ ਦੇ ਵਿੱਚ ਫਰਾਂਸ ਦੀਆਂ ਹਮਲਾਵਰ ਗਤੀਵਿਧੀਆਂ ਨੂੰ ਰੋਕ ਸਕੇ। ਫਿਫਥ ਤੇ ਹੈਗਾ, ਵਿਆਨਾ ਕਾਂਗਰਸ ਦੇ ਪ੍ਰਮੁੱਖ ਫੈਸਲੇ ਕਿਹੜੇ ਸਨ ਕਿਹੜੇ ਸਨ? Main decisions of Vienna Congress. Vienna Congress ਨੇ ਵਿਭਿੰਨ ਦੇਸ਼ਾਂ ਦੇ ਨਾਲ ਸੰਬੰਧਿਤ ਜੋ ਪ੍ਰਮੁੱਖ ਫੈਸਲੇ ਲਏ, ਉਹਨਾਂ ਦਾ ਸੰਖੇਪ ਵਰਣਨ ਇਸ ਤਰ੍ਹਾਂ ਹੈ। ਨੰਬਰ ਇੱਕ, ਫਰਾਂਸ। ਫਰਾਂਸ ਵਿਆਨਾ ਕਾਂਗਰਸ ਦੇ ਵਿੱਚ ਫਰਾਂਸ ਨੂੰ ਯੂਰਪ ਦੀ ਸ਼ਾਂਤੀ ਭੰਗ ਕਰਨ ਵਾਲਾ ਦੇਸ਼ ਮੰਨਿਆ ਗਿਆ। ਇਸ ਲਈ ਸਜ਼ਾ ਦੇ ਤੌਰ ਤੇ ਫਰਾਂਸ ਤੋਂ ਨਪੋਲੀਅਨ ਦੇ ਦੁਆਰਾ ਜਿੱਤੇ ਗਏ ਸਾਰੇ ਪ੍ਰਦੇਸ਼ਾਂ ਨੂੰ ਵਾਪਸ ਲੈ ਲਿਆ ਗਿਆ। ਉਸ ਦੀ ਸੀਮਾ ਉਹੀ ਨਿਸ਼ਚਿਤ ਕੀਤੀ ਗਈ ਜਿਹੜੀ ਸਤਾਰਾਂ ਸੌ ਉਨਾਨਵੇਂ ਈਸਵੀ ਦੇ ਵਿੱਚ ਕ੍ਰਾਂਤੀ ਤੋਂ ਪਹਿਲਾਂ ਸੀ। ਲੂਈ ਅਠਾਰ੍ਹਵੇਂ ਨੂੰ ਫਰਾਂਸ ਦਾ ਨਵਾਂ ਸ਼ਾਸਕ ਘੋਸ਼ਿਤ ਕੀਤਾ ਗਿਆ। ਫਰਾਂਸ ਦੇ ਚਾਰੇ ਪਾਸੇ ਸ਼ਕਤੀਸ਼ਾਲੀ ਦੇਸ਼ਾਂ ਦਾ ਇੱਕ ਘੇਰਾ ਬਣਾ ਦਿੱਤਾ ਗਿਆ, ਤਾਂ ਜੋ ਭਵਿੱਖ ਦੇ ਵਿੱਚ ਫਰਾਂਸ ਆਪਣੀਆਂ ਸੀਮਾਵਾਂ ਦਾ ਉਲੰਘਣ ਨਾ ਕਰ ਸਕੇ। ਯੁੱਧ ਦੇ ਨੁਕਸਾਨ ਦੀ ਪੂਰਤੀ ਦੇ ਲਈ ਫਰਾਂਸ ਉੱਤੇ ਸੱਤਰ ਕਰੋੜ ਫਰੈਂਕ ਦਾ ਜੁਰਮਾਨਾ ਲਗਾਇਆ ਗਿਆ। ਇਸ ਦਾ ਭੁਗਤਾਨ ਪੰਜ ਵਰ੍ਹਿਆਂ ਦੇ ਅੰਦਰ ਕਰਨਾ ਸੀ। ਜੇਤੂ ਦੇਸ਼ਾਂ ਦੇ ਇੱਕ ਲੱਖ ਪੰਜਾਹ ਹਜ਼ਾਰ ਸੈਨਿਕ ਤਿੰਨ ਸਾਲਾਂ ਤੋਂ ਪੰਜ ਸਾਲਾਂ ਤੱਕ ਫਰਾਂਸ ਦੀ ਭੂਮੀ ਉੱਤੇ ਰਹਿਣੇ ਸਨ ਅਤੇ ਉਹਨਾਂ ਦਾ ਸਾਰਾ ਖਰਚ ਫਰਾਂਸ ਨੇ ਦੇਣਾ ਸੀ। ਫਰਾਂਸ ਨੇ ਉਹ ਸਭ ਕਲਾਕ੍ਰਿਤੀਆਂ ਵਾਪਸ ਕਰਨੀਆਂ ਸਨ ਜੋ ਕਿ ਨਪੋਲੀਅਨ ਨੇ ਯੁੱਧਾਂ ਦੇ ਦੌਰਾਨ ਖੋਹੀਆਂ ਸਨ। ਪ੍ਰਸ਼ੀਆ। ਨਪੋਲੀਅਨ ਨੂੰ ਹਰਾਉਣ ਦੇ ਵਿੱਚ ਪ੍ਰਸ਼ੀਆ ਦੀ ਪ੍ਰਮੁੱਖ ਭੂਮਿਕਾ ਸੀ, ਜਿਸ ਲਈ ਵਿਆਨਾ ਕਾਂਗਰਸ ਦੇ ਵਿੱਚ ਪ੍ਰਸ਼ੀਆ ਨੂੰ ਬਹੁਮੁੱਲੀਆਂ ਸੇਵਾਵਾਂ ਲਈ ਵਿਸ਼ੇਸ਼ ਇਨਾਮ ਦਿੱਤੇ ਜਾਣ ਦਾ ਫੈਸਲਾ ਕੀਤਾ ਗਿਆ। ਸਭ ਤੋਂ ਪਹਿਲਾਂ ਪ੍ਰਸ਼ੀਆ ਨੂੰ ਪੋਲੈਂਡ ਤੋਂ ਪੋਸਨ ਥੋਰਨ ਅਤੇ ਡੈਂਜਿੰਗ ਦੇ ਪ੍ਰਦੇਸ਼ ਲੈ ਕੇ ਦਿੱਤੇ ਗਏ। ਕਿਸ ਤੋਂ? ਪ੍ਰਸ਼ੀਆ ਨੂੰ ਪੋਲੈਂਡ ਤੋਂ ਪੋਸਨ ਥੋਰਨ ਅਤੇ ਡੈਂਜਿੰਗ ਦੇ ਪ੍ਰਦੇਸ਼ ਲੈ ਕੇ ਦਿੱਤੇ ਗਏ। ਉਸ ਨੂੰ ਸੈਕਸਨੀ ਦਾ ਚਾਲੀ ਪ੍ਰਤੀਸ਼ਤ ਭਾਗ ਦਿੱਤਾ ਗਿਆ। ਉਸ ਨੂੰ ਰਾਈਨ ਨਦੀ ਦੇ ਦੋਵੇਂ ਪਾਸੇ ਇੱਕ ਵਿਸ਼ਾਲ ਖੇਤਰ, ਜਿਸ ਦੇ ਵਿੱਚ ਵੈਸਟਫੇਲੀਆ, ਕਲਵੇਜ਼ ਅਤੇ ਬਰਗ ਦੇ ਪ੍ਰਦੇਸ਼ ਸ਼ਾਮਲ ਸਨ, ਉਹ ਵੀ ਦਿੱਤੇ ਗਏ। ਉਸ ਨੂੰ ਸਵੀਡਿਸ਼ ਪਾਸਰੇਨੀਆ ਦਾ ਵੀ ਪ੍ਰਦੇਸ਼ ਦਿੱਤਾ ਗਿਆ। ਅੱਗੇ ਜਰਮਨੀ। ਸਤਾਰਾਂ ਸੌ ਉਨਾਨਵੇਂ ਈਸਵੀ ਦੇ ਵਿੱਚ ਫਰਾਂਸ ਦੀ ਕ੍ਰਾਂਤੀ ਦੇ ਸਮੇਂ ਜਰਮਨੀ ਛੋਟੇ-ਛੋਟੇ ਤਿੰਨ ਸੌ ਸੱਠ ਰਾਜਾਂ ਦੇ ਵਿੱਚ ਵੰਡਿਆ ਹੋਇਆ ਸੀ। ਨਪੋਲੀਅਨ ਨੇ ਆਪਣੇ ਹਮਲਿਆਂ ਦੇ ਦੌਰਾਨ ਇਹਨਾਂ ਦੇ ਵਿੱਚੋਂ ਅਨੇਕਾਂ ਰਾਜਾਂ ਦਾ ਅੰਤ ਕਰ ਦਿੱਤਾ ਸੀ। ਵਿਆਨਾ ਕਾਂਗਰਸ ਦੇ ਸਾਹਮਣੇ ਸਭ ਤੋਂ ਗੰਭੀਰ ਸਮੱਸਿਆ ਅਤੇ ਮਹੱਤਵਪੂਰਨ ਸਮੱਸਿਆ ਜਰਮਨੀ ਦੇ ਭਵਿੱਖ ਦੀ ਸੀ। ਇਸੇ ਉਚਿਤ ਅਧਿਕਾਰ ਦੇ ਸਿਧਾਂਤ ਦੇ ਅਨੁਸਾਰ ਦੁਬਾਰਾ ਤਿੰਨ ਸੌ ਸੱਠ ਰਾਗਾਂ ਰਾਜਾਂ ਦੇ ਵਿੱਚ ਵੰਡਿਆ ਨਹੀਂ ਜਾ ਸਕਦਾ ਸੀ। ਇਸ ਲਈ ਵਿਆਨਾ ਕਾਂਗਰਸ ਨੇ ਉਨਤਾਲੀ ਜਰਮਨ ਰਾਜਾਂ ਦਾ ਇੱਕ ਨਵਾਂ ਸੰਘ ਰਾਜ ਸੰਘ ਸਥਾਪਿਤ ਕੀਤਾ। ਇਹਨਾਂ ਲਈ ਇੱਕ ਸੰਸਦ ਦੀ ਸਥਾਪਨਾ ਕੀਤੀ ਗਈ, ਜਿਸ ਦਾ ਨਾਂ ਡਾਈਟ ਰੱਖਿਆ ਗਿਆ। ਇਸ ਦਾ ਮੁੱਖ ਦਫ਼ਤਰ ਫਰੈਂਕਫਰਟ ਵਿੱਚ ਸਥਾਪਿਤ ਕੀਤਾ ਗਿਆ।
ਇਸ ਸੰਸਦ ਦੀ ਪ੍ਰਧਾਨਗੀ ਆਸਟਰੀਆ ਦੇ ਚਾਂਸਲਰ ਨੂੰ ਦਿੱਤੀ ਗਈ। ਤਾਂ ਇਸ ਤਰ੍ਹਾਂ ਜਰਮਨ ਪਰਿਸੰਘ ਸਿਰਫ ਨਾਮਾਤਰ ਸੀ, ਜਦਕਿ ਅਸਲ ਸ਼ਕਤੀ ਸੀ ਜਿਹੜੀ ਆਸਟਰੀਆ ਦੇ ਹੱਥ ਦੇ ਵਿੱਚ ਸੀ। ਇਟਲੀ। ਵਿਆਨਾ ਕਾਂਗਰਸ ਨੇ ਨਪੋਲੀਅਨ ਦੇ ਦੁਆਰਾ ਸਥਾਪਿਤ ਵਿਵਸਥਾ ਨੂੰ ਸਮਾਪਤ ਕਰ ਦਿੱਤਾ। ਰੋਮ ਦੇ ਵਿੱਚ ਪੋਪ ਦੇ ਸ਼ਾਸਨ ਦੀ ਸਥਾਪਨਾ ਕੀਤੀ ਗਈ। ਨੇਪਲਸ ਅਤੇ ਸਿਸਲੀ ਦੇ ਵਿੱਚ ਬੂਰਬੋ ਵੰਸ਼ ਦੇ ਸ਼ਾਸਕ ਫਰਡੀਨੈਂਡ ਚੌਥੇ ਦਾ ਸ਼ਾਸਨ ਸਥਾਪਿਤ ਕੀਤਾ ਗਿਆ। ਟਸਕਨੀ, ਪਰਮਾ, ਮੋਡੇਨਾ ਦੇ ਵਿੱਚ ਪੁਰਾਣੇ ਰਾਜਵੰਸ਼ਾਂ ਦੀ ਸਥਾਪਨਾ ਕੀਤੀ ਗਈ। ਸਾਰਡੀਨੀਆ, ਪੀਡਮਾਂਟ, ਸਿਵਾਏ, ਨੀਸ ਅਤੇ ਜਨੇਵਾ ਨੂੰ ਮਿਲਾ ਕੇ ਇੱਕ ਰਾਜ ਬਣਾ ਦਿੱਤਾ ਗਿਆ। ਵਿਕਟਰ ਇਮੈਨੂਅਲ ਨੂੰ ਇਸ ਦਾ ਸ਼ਾਸਕ ਬਣਾਇਆ ਗਿਆ। ਲੁੰਬਾਰਡੀ ਅਤੇ ਵਨੇਸ਼ੀਆ ਉੱਤੇ ਆਸਟਰੀਆ ਦਾ ਅਧਿਕਾਰ ਸਵੀਕਾਰ ਕਰ ਲਿਆ ਗਿਆ। ਨੰਬਰ ਪੰਜ ਤੇ ਹੈਗਾ ਆਸਟਰੀਆ। ਵਿਆਨਾ ਕਾਂਗਰਸ ਦੇ ਫੈਸਲਿਆਂ ਦੇ ਅਨੁਸਾਰ ਸ਼ਕਤੀ ਸੰਤੁਲਨ ਬਣਾ ਕੇ ਰੱਖਣ ਲਈ ਆਸਟਰੀਆ ਤੋਂ ਬੈਲਜੀਅਮ ਦਾ ਪ੍ਰਦੇਸ਼ ਲੈ ਕੇ ਹਾਲੈਂਡ ਨੂੰ ਦਿੱਤਾ ਗਿਆ। ਇਸ ਦੇ ਬਦਲੇ ਲੁੰਬਾਰਡੀ, ਵੈਨੇਸ਼ੀਆ ਅਤੇ ਇਲੀਸ਼ੀਅਨ ਦੇ ਪ੍ਰਾਂਤਾਂ ਉੱਤੇ ਆਸਟਰੀਆ ਦਾ ਅਧਿਕਾਰ ਮੰਨ ਲਿਆ ਗਿਆ। ਰੂਸ ਤੋਂ ਆਸਟਰੀਆ ਨੂੰ ਦੱਖਣੀ ਗਲੇਸ਼ੀਆ ਦਾ ਪ੍ਰਦੇਸ਼ ਮਿਲਿਆ। ਆਸਟਰੀਆ ਨੂੰ ਬਵੇਰੀਆ ਤੋਂ ਟੈਰੀ ਟੈਲੀਰੋਲ, ਸਾਲਜ਼ਬਰਗ ਅਤੇ ਵੋਰਾਲਬਰਗ ਦੇ ਪ੍ਰਦੇਸ਼ ਪ੍ਰਾਪਤ ਹੋਏ। ਆਸਟਰੀਆ ਦੇ ਸਮਰਾਟ ਦੀ ਪੁੱਤਰੀ ਨੂੰ ਪਰਮਾ ਦੀ ਡੱਚੀ ਦਾ ਪ੍ਰਦੇਸ਼ ਦਿੱਤਾ ਗਿਆ। ਰੂਸ। ਨਪੋਲੀਅਨ ਦੇ ਪਤਨ ਦੇ ਵਿੱਚ ਰੂਸ ਦੀ ਮਹੱਤਵਪੂਰਨ ਭੂਮਿਕਾ ਸੀ। ਇਸ ਲਈ ਵਿਆਨਾ ਕਾਂਗਰਸ ਨੇ ਉਸ ਦਾ ਵਿਸ਼ੇਸ਼ ਧਿਆਨ ਰੱਖਿਆ। ਉਸ ਨੂੰ ਪੋਸਨ ਅਤੇ ਥੋਰਨ ਦੇ ਪ੍ਰਦੇਸ਼ਾਂ ਨੂੰ ਛੱਡ ਕੇ ਸੰਪੂਰਨ ਵਾਰਸਾ ਦੀ ਡੱਚੀ ਪ੍ਰਾਪਤ ਹੋਈ। ਇਸ ਦੇ ਇਲਾਵਾ ਰੂਸ ਦਾ ਫਿਨਲੈਂਡ ਅਤੇ ਬੇਸਰਬੀਆ ਦੇ ਪ੍ਰਦੇਸ਼ਾਂ ਦੇ ਉੱਤੇ ਅਧਿਕਾਰ ਸਵੀਕਾਰ ਕੀਤਾ ਗਿਆ। ਇੰਗਲੈਂਡ। ਇੰਗਲੈਂਡ ਨੇ ਨਪੋਲੀਅਨ ਨੂੰ ਹਰਾਉਣ ਦੇ ਵਿੱਚ ਸਭ ਤੋਂ ਮਹੱਤਵਪੂਰਨ ਯੋਗਦਾਨ ਦਿੱਤਾ ਸੀ। ਇਸ ਲਈ ਵਿਆਨਾ ਕਾਂਗਰਸ ਨੇ ਉਸ ਨੂੰ ਇਨਾਮ ਦੇ ਵਜੋਂ ਮਹੱਤਵਪੂਰਨ ਪ੍ਰਦੇਸ਼ ਦਿੱਤੇ। ਇੰਗਲੈਂਡ ਯੂਰਪ ਦੇ ਵਿੱਚ ਹੈਲੀਗੋਲੈਂਡ, ਮਾਲਟਾ, ਆਇਓਨੀਅਨ ਦੀਪ ਸਮੂਹ ਪ੍ਰਾਪਤ ਹੋਏ। ਉਸ ਨੂੰ ਫਰਾਂਸ ਤੋਂ ਮਾਰੀਸ਼ਸ, ਟੋਬੇਗੋ, ਸੇਂਟ ਲੂਸੀਆ, ਹਾਂਡੂਰਸ ਅਤੇ ਗਾਇਨਾ ਦੇ ਪ੍ਰਦੇਸ਼ ਲੈ ਕੇ ਦਿੱਤੇ ਗਏ। ਇਸ ਦੇ ਇਲਾਵਾ ਇੰਗਲੈਂਡ ਨੂੰ ਹਾਲੈਂਡ ਤੋਂ ਕੈਪ ਕਾਲੋਨੀ ਅਤੇ ਸੀਲੋਨ ਸ਼੍ਰੀਲੰਕਾ ਦੇ ਪ੍ਰਦੇਸ਼ ਦਿੱਤੇ ਗਏ। ਡੈਨਮਾਰਕ। ਡੈਨਮਾਰਕ ਨੇ ਨਪੋਲੀਅਨ ਦੀ ਮਦਦ ਕੀਤੀ ਸੀ। ਇਸ ਲਈ ਉਸ ਨੂੰ ਸਜ਼ਾ ਦੇ ਵਜੋਂ ਉਸਦੇ ਉਸ ਤੋਂ ਨਾਰਵੇ ਦਾ ਪ੍ਰਦੇਸ਼ ਖੋਹ ਲਿਆ ਗਿਆ। ਨਾਰਵੇ ਦਾ ਪ੍ਰਦੇਸ਼ ਸਵੀਡਨ ਨੂੰ ਦੇ ਦਿੱਤਾ ਗਿਆ। ਪੋਲੈਂਡ। ਪੋਲੈਂਡ ਦੇ ਤਿੰਨ ਹਿੱਸੇ ਕਰਕੇ ਇਸ ਨੂੰ ਤਿੰਨ ਦੇਸ਼ਾਂ ਰੂਸ, ਆਸਟਰੀਆ ਅਤੇ ਪ੍ਰਸ਼ੀਆ ਦੇ ਵਿੱਚ ਵੰਡ ਦਿੱਤਾ ਗਿਆ। ਇਸ ਦੇ ਅਨੁਸਾਰ ਵਾਰਸਾਂ ਉੱਤੇ ਰੂਸ ਦਾ, ਪੋਸੇਨ ਤੇ ਥੋਰਨ ਤੇ ਪ੍ਰਸ਼ੀਆ ਦਾ ਅਤੇ ਦੱਖਣੀ ਗਲੇਸ਼ੀਆ ਤੇ ਆਸਟਰੀਆ ਦਾ ਅਧਿਕਾਰ ਸਵੀਕਾਰ ਕਰ ਲਿਆ ਗਿਆ। ਸਵਿਟਜ਼ਰਲੈਂਡ। ਤਾਂ ਸਵਿਟਜ਼ਰਲੈਂਡ ਨੂੰ ਸ਼ਕਤੀਸ਼ਾਲੀ ਬਣਾਉਣ ਦੇ ਉਦੇਸ਼ ਦੇ ਨਾਲ ਇਸ ਦੇ ਵਿੱਚ ਨਵੇਂ ਕੈਂਟਨ ਵਲਾਇਸ, ਜਨੇਵਾ ਅਤੇ ਨਿਊਕਰਤਿਲ ਜੋੜ ਦਿੱਤੇ ਗਏ। ਯੂਰਪ ਦੇ ਦੇਸ਼ਾਂ ਨੂੰ ਸਵਿਟਜ਼ਰਲੈਂਡ ਦੀ ਸੁਤੰਤਰਤਾ ਅਤੇ ਨਿਰਪੱਖਤਾ ਨੂੰ ਸਵੀਕਾਰ ਕਰ ਲਿਆ। ਸਵੀਡਨ।
ਸਵੀਡਨ ਤੋਂ ਫਿਨਲੈਂਡ ਦਾ ਪ੍ਰਦੇਸ਼ ਲੈ ਕੇ ਰੂਸ ਨੂੰ ਅਤੇ ਪਾਮਰੇਨੀਆ ਦਾ ਪ੍ਰਦੇਸ਼ ਲੈ ਕੇ ਪ੍ਰਸ਼ੀਆ ਨੂੰ ਦਿੱਤੇ ਗਏ। ਇਹਨਾਂ ਪ੍ਰਦੇਸ਼ਾਂ ਦੇ ਬਦਲੇ ਸਵੀਡਨ ਨੂੰ ਨਾਰਵੇ ਦਾ ਪ੍ਰਦੇਸ਼ ਦਿੱਤਾ ਗਿਆ। ਇਸ ਨੂੰ ਡੈਨਮਾਰਕ ਤੋਂ ਖੋਹਿਆ ਗਿਆ ਸੀ। ਸਪੇਨ ਅਤੇ ਪੁਰਤਗਾਲ। ਸਪੇਨ ਅਤੇ ਪੁਰਤਗਾਲ ਦੇ ਵਿੱਚ ਸਤਾਰਾਂ ਸੌ ਉਨਾਨਵੇਂ ਈਸਵੀ ਦੇ ਵਿੱਚ ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਜਿਨ੍ਹਾਂ ਰਾਜਵੰਸ਼ਾਂ ਦੀ ਸਥਾਪਨਾ ਸੀ, ਉਹਨਾਂ ਨੂੰ ਦੁਬਾਰਾ ਸਥਾਪਿਤ ਕੀਤਾ ਗਿਆ। ਸਪੇਨ ਤੋਂ ਤ੍ਰਿਨੀਦਾਦ ਦਾ ਪ੍ਰਦੇਸ਼ ਲੈ ਕੇ ਇੰਗਲੈਂਡ ਨੂੰ ਦਿੱਤਾ ਗਿਆ। ਪੁਰਤਗਾਲ ਦੀਆਂ ਸੀਮਾਵਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਪਰਿਵਰਤਨ ਨਹੀਂ ਕੀਤਾ ਗਿਆ। ਹਾਲੈਂਡ। ਹਾਲੈਂਡ ਦੇ ਵਿੱਚ ਆਰੇਂਜ ਰਾਜਵੰਸ਼ ਦੀ ਸਥਾਪਨਾ ਰਾਜਵੰਸ਼ ਦੀ ਦੁਬਾਰਾ ਸਥਾਪਨਾ ਕੀਤੀ ਗਈ। ਇਸ ਦੇ ਵਿੱਚ ਬੈਲਜੀਅਮ ਦੇ ਪ੍ਰਦੇਸ਼ ਨੂੰ ਸ਼ਾਮਲ ਕੀਤਾ ਗਿਆ। ਹਾਲੈਂਡ ਨੂੰ ਹੁਣ ਨੀਦਰਲੈਂਡ ਦਾ ਨਾਂ ਦਿੱਤਾ ਗਿਆ ਤੇ ਇੱਥੇ ਵੈਲ ਵਿਲੀਅਮ ਨੂੰ ਸ਼ਾਸਕ ਬਣਾਇਆ ਗਿਆ। ਕੁਝ ਹੋਰ ਕੰਮ, ਸਮ ਅਦਰ ਵਰਕਸ। ਵਿਆਨਾ ਕਾਂਗਰਸ ਨੇ ਕੁਝ ਹੋਰ ਮਹੱਤਵਪੂਰਨ ਕੰਮ ਵੀ ਕੀਤੇ। ਸਭ ਤੋਂ ਪਹਿਲਾਂ ਇਸ ਨੇ ਦਾਸਾਂ ਦੇ ਵਪਾਰ ਨੂੰ ਗੈਰ ਕਾਨੂੰਨੀ ਘੋਸ਼ਿਤ ਕੀਤਾ। ਇਸ ਲਈ ਇਸ ਨੇ ਦਾਸ ਪ੍ਰਥਾ ਦੇ ਅੰਤ ਦਾ ਪ੍ਰਸਤਾਵ ਪਾਸ ਕੀਤਾ। ਇਸ ਤਰ੍ਹਾਂ ਵਿਆਨਾ ਕਾਂਗਰਸ ਨੇ ਮਾਨਵਤਾਵਾਦੀ ਹੋਣ ਦਾ ਪ੍ਰਮਾਣ ਵੀ ਦਿੱਤਾ। ਦੂਸਰਾ, ਇਸ ਨੇ ਯੂਰਪ ਦੇ ਰਾਜਾਂ ਦੇ ਲਈ ਇੱਕ ਅੰਤਰਰਾਸ਼ਟਰੀ ਵਿਧਾਨ ਬਣਾਇਆ। ਇਸ ਵਿਧਾਨ ਦੇ ਦੁਆਰਾ ਇਹ ਤੈਅ ਕੀਤਾ ਗਿਆ ਕਿ ਯੂਰਪੀ ਸਾਗਰਾਂ ਅਤੇ ਨਦੀਆਂ ਦੇ ਵਿੱਚ ਸਾਰੇ ਦੇਸ਼ਾਂ ਦੇ ਜਹਾਜ਼ਾਂ ਨੂੰ ਆਉਣ ਜਾਣ ਦੀ ਸਹੂਲਤ ਦਿੱਤੀ ਜਾਵੇਗੀ। ਇਸ ਨਾਲ ਅੰਤਰਰਾਸ਼ਟਰੀ ਵਪਾਰ ਨੂੰ ਉਤਸ਼ਾਹ ਮਿਲਿਆ। ਤੀਸਰਾ, ਇਸ ਨੇ ਯੂਰਪ ਦੇ ਵਿੱਚ ਵੱਖ-ਵੱਖ ਯੂਰਪ ਦੇ ਵਿੱਚ ਭਵਿੱਖ ਦੇ ਵਿੱਚ ਸ਼ਾਂਤੀ ਵਿਵਸਥਾ ਨੂੰ ਬਣਾਏ ਰੱਖਣ ਦੇ ਉਦੇਸ਼ ਦੇ ਨਾਲ ਯੂਰਪ ਸੰਘ ਦੀ ਸਥਾਪਨਾ ਕੀਤੀ। ਵਿਆਨਾ ਸੰਧੀ ਦਾ ਮਹੱਤਵ। ਵਿਆਨਾ ਦੀ ਸੰਧੀ ਦੇ ਨਾਲ ਤਾਂ ਇਸ ਦਾ ਮਹੱਤਵ ਕੀ ਸੀਗਾ, ਠੀਕ ਹੈ, ਤਾਂ ਕਿਉਂ ਕੀਤੀ ਗਈ ਵਿਆਨਾ ਦੀ ਸੰਧੀ ਤੇ ਕੀ ਮਹੱਤਵ ਸੀ ਇਸ ਦਾ? ਵਿਆਨਾ ਦੀ ਸੰਧੀ ਦੇ ਨਾਲ ਨਿਰਸੰਦੇਹ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਈ। ਇਸ ਸੰਧੀ ਦੇ ਸਿੱਟੇ ਦੇ ਵਜੋਂ ਕੁਝ ਦੇਸ਼ਾਂ ਨੂੰ ਲਾਭ ਹੋਏ ਤੇ ਕੁਝ ਨੂੰ ਆਪਣੇ ਖੇਤਰਾਂ ਤੋਂ ਹੱਥ ਧੋਣੇ ਪਏ। ਇਸ ਸੰਧੀ ਦਾ ਸਭ ਤੋਂ ਪਹਿਲਾ ਸਿੱਟਾ ਇਹ ਨਿਕਲਿਆ ਕਿ ਫਰਾਂਸ ਦੀ ਸ਼ਕਤੀ ਅਤੇ ਪ੍ਰਭਾਵ ਦੇ ਵਿੱਚ ਕਮੀ ਹੋਈ। ਨਪੋਲੀਅਨ ਨੇ ਫਰਾਂਸ ਦਾ ਵਿਸਥਾਰ ਕਰਕੇ ਇਸ ਨੂੰ ਸ਼ਕਤੀਸ਼ਾਲੀ ਸਾਮਰਾਜ ਬਣਾ ਲਿਆ ਸੀ, ਪਰੰਤੂ ਇਸ ਸੰਧੀ ਦੇ ਅਨੁਸਾਰ ਉਸ ਦੀ ਸੈਨਿਕ ਸ਼ਕਤੀ ਘਟਾ ਦਿੱਤੀ ਗਈ ਅਤੇ ਉਸ ਉੱਤੇ ਬਹੁਤ ਭਾਰੀ ਜੁਰਮਾਨਾ ਲਗਾਇਆ ਗਿਆ। ਇਸ ਸੰਧੀ ਦੇ ਦੁਆਰਾ ਯੂਰਪ ਦੇ ਵਿੱਚ ਮੈਟਰਨਿਖ ਦਾ ਦਬਦਬਾ ਵੱਧ ਗਿਆ। ਉਹ ਇਸ ਸੰਮੇਲਨ ਦਾ ਪ੍ਰਧਾਨ ਸੀ। ਉਸਨੇ ਇਸ ਸੰਧੀ ਦੀਆਂ ਬਹੁਤ ਸਾਰੀਆਂ ਸ਼ਰਤਾਂ ਨੂੰ ਆਪਣੇ ਅਨੁਸਾਰ ਲਾਗੂ ਕੀਤਾ। ਵਿਆਨਾ ਸੰਧੀ ਦੇ ਸਿੱਟੇ ਦੇ ਵਜੋਂ ਰੂਸ ਦੇ ਪ੍ਰਭਾਵ ਦੇ ਵਿੱਚ ਵੀ ਵਾਧਾ ਹੋਇਆ। ਉਸ ਨੂੰ ਪੋਲੈਂਡ ਅਤੇ ਫਿਨਲੈਂਡ ਦੇ ਪ੍ਰਸਿੱਧ ਇਲਾਕੇ ਪ੍ਰਾਪਤ ਹੋਏ। ਇਸ ਸੰਧੀ ਦੇ ਸਿੱਟੇ ਦੇ ਵਜੋਂ ਆਸਟਰੀਆ ਦਾ ਕੇਂਦਰੀ ਯੂਰਪ ਅਤੇ ਪ੍ਰਸ਼ੀਆ ਦਾ ਜਰਮਨੀ ਦੇ ਵਿੱਚ ਪ੍ਰਭਾਵ ਵਧਿਆ। ਪ੍ਰਸ਼ੀਆ ਨੂੰ ਜਰਮਨੀ ਦੇ ਵਿੱਚ ਰਾਈਨ, ਸੈਕਸਨੀ, ਸਵੀਡਿਸ਼ ਪਾਮਰੇਨੀਆ ਦੇ ਇਲਾਕੇ ਪ੍ਰਾਪਤ ਹੋਏ। ਇਸ ਸਿੱਟੇ ਦੇ ਵਜੋਂ ਇੰਗਲੈਂਡ ਸੰਸਾਰ ਦੀ ਸਭ ਤੋਂ ਵੱਡੀ ਬਸਤੀਵਾਦੀ ਸ਼ਕਤੀ ਬਣ ਗਿਆ ਤੇ ਇਸ ਦਾ ਇਸ ਸੰਧੀ ਦਾ ਸਭ ਤੋਂ ਮਹੱਤਵਪੂਰਨ ਸਿੱਟਾ ਇਹ ਨਿਕਲਿਆ ਕਿ ਇਸ ਦੇ ਨਾਲ ਇਟਲੀ ਅਤੇ ਜਰਮਨੀ ਦੇ ਏਕੀਕਰਨ ਦਾ ਜਿਹੜਾ ਰਸਤਾ ਸਾਫ਼ ਹੋ ਗਿਆ।
So thank you for watching. Next video ਦੇ ਵਿੱਚ ਆਪਾਂ ਕਰਾਂਗੇ ਇਟਲੀ ਦੇ ਏਕੀਕਰਨ ਵਾਲਾ ਕੁਐਸਚਨ ਕਰਾਂਗੇ। ਸੋ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ like, comment, share and subscribe ਜ਼ਰੂਰ ਕਰ ਦੇਣਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।